Sarbjit sangrurvi ਦੀ ਰਚਨਾ। ਜਾਣ ਲਈ ਦਫ਼ਤਰ ਜਦੋਂ ਤਿਆਰ ਹੋ ਗਏ, ਸਕੂਟਰ ਤੇ ਆਪਣੇ ਸਵਾਰ ਹੋ ਗਏ। ਜਾਣ ਲਈ ਆਫਿਸ ਜਦੋਂ ਤਿਆਰ ਹੋ ਗਏ, ਸਕੂਟਰ ਤੇ ਆਪਣੇ ਸਵਾਰ ਹੋ ਗਏ। ਚਲਾਉਣਾ ਨਾ ਸਕੂਟਰ ਤੇਜ਼ ਰਫ਼ਤਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ। ਜਾਗ ਜਾਓ ਡੈਡੀ ਜੀ, ਸਵੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ। ਜਾਗ ਜਾਓ ਡੈਡੀ ਜੀ, ਸਵੇਰ ਹੋ ਗਈ, ਦਫ਼ਤਰ ਨਹੀਂ ਜਾਣਾ ਤੁਹਾਨੂੰ ਦੇਰ ਹੋ ਗਈ। ਹੋ ਜਾਓ ਜਲਦੀ ਤਿਆਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ ਐਤਵਾਰ ਡੈਡੀ ਜੀ, ਅੱਜ ਨਹੀਂ ਹੈਗਾ।